ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰ ਕਰਦੇ ਆਂ ਧੰਨ ਧੰਨ ਜਥੇਦਰਪਾਪਾ ਰੂਮਾਨ ਸਿੰਘ ਜੀ ਮਹਾਰਾਜ ਦੀ ਦੀ ਫੌਜਾਂ ਕਿ ਸਾਨੂੰ ਲੈ ਕੇ ਆਏ ਨੇ ਉਹ ਤੇ ਸਾਡੇ ਹਿੱਸੇ ਇਹ ਸੇਵਾ ਬਾਬਿਆਂ ਨੇ ਸਾਨੂੰ ਦਿੱਤੀ ਆ ਇਹ ਮਹਾਰਾਜ ਦੇ ਕਿਰਪਾ ਤੋਂ ਬਿਨਾ ਮਹਾਰਾਜ ਦੀ ਕਿਰਪਾ ਤੋਂ ਬਿਨਾ ਇਹ ਕੁਝ ਨਹੀਂ ਹੋ ਸਕਦਾ ਉਹਦੇ ਨਾਲ ਨਾਲ ਕਈ ਵਾਰੀ ਸੁਆਭ ਐਵੇਂ ਦਾ ਬਣ ਜਾਂਦਾ ਕਿ ਅਸੀਂ ਜਿਹੜੇ ਫੀਲਡ ਨਾਲ ਜੁੜੇ ਹੋਏ ਆਂ ਗਾਇਕੀ ਦਾ ਫੀਲਡ ਹੈ ਫਿਲਮਾਂ ਦਾ ਫੀਲ ਹੈ ਸਾਡੀ ਲੋਕਾਂ ਨਾਲ ਕਨੈਕਟੀਵਿਟੀ ਵਾਲਾ ਜਿਹੜਾ ਫੀਲ ਹੈ ਤਾਂ ਕਦੇ-ਕਦੇ ਇਹ ਸੁਭ ਬਣਦਾ ਹੁੰਦਾ ਹੈ ਕਿ ਤੁਹਾਡੀ ਜ਼ਿੰਦਗੀ ਚ ਕਈ ਕਿਰਦਾਰ ਕਈ ਫਿਲਮ ਕਈ ਗੀਤ ਇਹ ਜੇ ਆਉਂਦੇ ਆ ਜਿਹੜੇ ਮਤਲਬ ਸਿੱਧੇ ਤੌਰ ਤੇ ਵੈਸਦਾ ਹਰ ਇੱਕ ਗੀਤ ਲੋਕਾਂ ਨਾਲ ਜੁੜਿਆ ਹੁੰਦਾ ਇੱਕ ਮਾਸ ਨਾਲ ਜੁੜੇ ਹੁੰਦੇ ਸੋ ਸਾਡੇ ਹਿੱਸੇ ਇਹ ਫਿਲਮ ਬੀਬੀ ਰਾਜਨੀ ਅਮਰ ਭਰਾ ਖੜਾ ਹੈ ਪਿੱਛੇ ਕਰਨ ਖੜਾ ਹੈ ਜਿਨ੍ਹਾਂ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਮਿਡ ਫੋਰ ਮਿਊਜ਼ਿਕ ਤੋਂ ਇਹ ਸਾਡਾ ਇਤਿਹਾਸ ਸੀ ਅਸੀਂ ਆਪਦੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀ ਬੀਬੀ ਰਾਜਨੀ ਬਾਰੇ ਰਾਤ ਨੂੰ ਜਦੋਂ ਪੈਂਦੇ ਹੁੰਦੇ ਸੀ ਮੰਜਿਆਂ ਤੇ ਕਿਉਂਕਿ ਉਦੋਂ ਕੋਈ ਐਂਟਰਟੇਨਮੈਂਟ ਦਾ ਏਡਾ ਕੋਈ ਸਾਧਨ ਹੁੰਦਾ ਨਹੀਂ ਸੀ ਕਹਾਣੀਆਂ ਸਾਖੀਆਂ ਬੀਬੀਆਂ ਉਹਨਾਂ ਰੂਪਾਂ ਚ ਸੁਣਾਉਂਦੀਆਂ ਸੀ ਤਾਂ ਬੀਬੀ ਰਜਨੀ ਦੀ ਕਹਾਣੀ ਜਦੋਂ ਪਹਿਲੀ ਵਾਰੀ ਮੈਨੂੰ ਪਤਾ ਲੱਗਿਆ ਕਿ ਫਿਲਮ ਬਣ ਰਹੀ ਹੈ ਔਰ ਜਦੋਂ ਇਹ ਭਰਾ ਮੈਨੇ ਆ ਕੇ ਕਿਹਾ ਕਿ ਉਹਦੇ ਵਿੱਚ ਕਿਰਦਾਰ ਹੈ ਕਿ ਜਿਹੜਾ ਤੁਸੀਂ ਨਿਭਾਉਣਾ ਹੈ ਤਾਂ ਮੈਨੂੰ ਆਪ ਦੇ ਆਪ ਬਹੁਤ ਖੁਸ਼ੀ ਹੋਈ ਕਿ ਸਾਡਾ ਇਤਿਹਾਸ ਸਾਡੀ ਹਿਸਟਰੀ ਏਡੀ ਵੱਡੀ ਹੈ ਕਿ ਜੇ ਅਸੀਂ ਉਹਦੇ ਤੇ ਲਗਾਤਾਰ ਕਿੰਨੇ ਸਾਲਾਂ ਹੀ ਫਿਲਮਾਂ ਬਣਾਈ ਜਾਈਏ ਅਸੀਂ ਤਾਂ ਵੀ ਨਹੀਂ ਦਿਖਾ ਸਕਦੇ ਪਰ ਅੱਜ ਪੰਜਾਬੀ ਸਿਨੇਮੇ ਨੇ ਸ਼ੁਰੂਆਤ ਕੀਤੀ ਹੈ ਕਿ ਫਿਲਮਾਂ ਲਗਾਤਾਰ ਸਾਡੇ ਇਤਿਹਾਸ ਤੇ ਸਾਡੇ ਪਛੂਕੜ ਤੇ ਔਰ ਬੀਬੀ ਰਜਨੀ ਦਾ ਜਿਹੜਾ ਜੀਵਨ ਹੈ ਤੁਸੀਂ ਦੇਖੋ ਕਿਹੋ ਜਿਹਾ ਇੱਕ ਮੈਂ ਇਹ ਸੋਚਦਾ ਹੁੰਦਾ ਕਿ ਕਈ ਵਾਰੀ ਹਲੀਮੀ ਅਸੀਂ ਕਰਨ ਤੇ ਮੈਂ ਇੱਕ ਦਿਨ ਬੈਠੇ ਸੀ ਅਸੀਂ ਗੱਲ ਕਰਦੇ ਸੀ ਕਿ ਜਿਹੜੀ ਹਲੀਮੀ ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ ਮੋੜਨ ਨੂੰ ਉਹ ਮੋੜ ਵੀ ਸਕਦੇ ਸੀ ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ ਉਹਨਾਂ ਨੇ ਮੋੜਿਆ ਨਹੀਂ ਉਹਨਾਂ ਨੇ ਮਹਾਰਾਜ ਦਾ ਬਾਣਾ ਮੰਨ ਕੇ ਤੇ ਆਪਦੇ ਪਿਓ ਦੀ ਗੱਲ ਮੰਨ ਕੇ ਸਿਰ ਝੁਕਾਇਆ ਕਿ ਮਹਾਰਾਜ ਇਹ ਤੇਰੀ ਰਜਾਚਾ ਸਾਰਾ ਕੁਝ। ਔਰ ਉਦੋਂ ਬਾਅਦ ਚ ਉਹਨਾਂ ਨੇ ਭਰੋਸਾ ਰੱਖਿਆ। ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਆਂ ਜਿੱਦਾਂ ਦਾ ਸਾਡਾ এনਵਾਇਰਨਮੈਂਟ ਹੈ ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਕੀ ਕੁਝ ਹੋ ਰਿਹਾ ਤਾਂ ਅਸੀਂ ਇਹ ਭਰੋਸੇ ਦੇ ਤੌਰ ਤੇ ਬੂਟੇ ਵੰਡ ਰਹੇ ਆਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ ਵਿਸ਼ਵਾਸ ਦਾ ਬੂਟਾ ਆਪਦੇ ਘਰੇ ਲਾਉਣਗੇ। ਪਰਮਾਤਮਾ ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਸ ਕਰਦੀ ਆ ਨਾ ਅਸੀਂ ਯਕੀਨ ਕਰਦੇ ਆਂ ਮਹਾਰਾਜ ਦੀ ਰਜ ਤੇ ਉਹਨਾਂ ਦਾ ਭਰੋਸਾ ਹੈ ਪਰਮਾਤਮਾ ਨਾਲ ਹੋਰ ਜੁੜੂਗਾ ਸੋ ਅੱਜ ਸਾਰੀ ਰਜਨੀ ਦੀ ਟੀਮ ਨੇ ਵੈਸੇ ਤਾਂ ਫਿਲਮਾ ਪ੍ਰਮੋਟ ਕਰਨ ਦੇ ਬੜੇ ਵੱਖ-ਵੱਖ ਤਰੀਕੇ ਨੇ ਪਰ ਮੈਨੂੰ ਲੱਗਦਾ ਕਿ ਇਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਇਹ ਬੈਸਟ ਹੋ ਗਿਆ ਕਿ ਅਸੀਂ ਜਿਸ ਸਥਾਨ ਤੇ ਖੜੇ ਆਏ ਬਹੁਤ ਸਿੰਘਾਸ਼ੀਦਾਂ ਦਾ ਉੱਚਾ ਸਥਾਨ ਹੈ ਇੱਥੋਂ ਅੱਜ ਸਾਡੀ ਫਿਲਮ ਰਜਨੀ ਲਈ ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਅਸੀਂ ਉਹਨਾਂ ਦੀ ਅਗਿਆ ਲਾ ਕੇ ਇਹ ਬੂਟੇ ਨੇ ਜਿਹੜੇ ਸੰਗਤ ਚ ਵੰਡੇ ਆ ਸੋ ਬੀਬੀ ਰਜਨੀ 30 ਅਗਸਤ ਨੂੰ ਸਾਡੀ ਫਿਲਮ ਹੈ ਜਿਹੜੀ ਆਉਣੀ ਹੈ ਅਸੀਂ ਪੰਜਾਬ ਚ ਜਾਣਾ ਪਿੰਡ ਪਿੰਡ ਜਾਣਾ ਘਰ ਘਰ ਜਾਣਾ ਲੋਕਾਂ ਕੋਲ ਇਹ ਸਨੇਹਾ ਲੈ ਕੇ ਕਿ ਆਪਦੇ ਜਵਾਕਾਂ ਨਾਲ ਖਾਸ ਕਰਕੇ ਜਿਹੜੇ ਬਾਹਰ ਪੰਜਾਬੀ ਭੈਣ ਭਰਾ ਵਸਦੇ ਆ ਦੁਨੀਆ ਚ ਆਪਦੀਆਂ ਪਰਿਵਾਰਾਂ ਨਾਲ ਇਸ ਫਿਲਮ ਨੂੰ ਦੇਖੋ ਹਰ ਇੱਕ ਵਾਰੀ ਆਰਟਿਸਟ ਕਹਿੰਦਾ ਹੀ ਹੁੰਦਾ ਕਿ ਮੇਰੀ ਫਿਲਮ ਨੂੰ ਜ਼ਰੂਰ ਦੇਖਿਓ ਮੇਰੀ ਫਿਲਮ ਨੂੰ ਜ਼ਰੂਰ ਦੇਖਿਓ ਇਹ ਫਿਲਮ ਤੁਸੀਂ ਸਾਡੇ ਲਈ ਨਹੀਂ ਤੁਸੀਂ ਆਪਦੇ ਜਵਾਕਾਂ ਲਈ ਤੇ ਆਪਦੀਆਂ ਪਰਿਵਾਰਾਂ ਲਈ ਉਹਨਾਂ ਨੂੰ ਹਿਸਟਰੀ ਬਾਰੇ ਦੱਸਣ ਲਈ ਜ਼ਰੂਰ ਦੇਖਣੀ ਹੈ ਤੇ ਆਪਦੇ ਬੱਚਿਆਂ ਨੂੰ ਦਿਖਾਉਣੀ ਹੈ। ਅਸੀਂ ਇਹੀ ਗੁਜਾਰਿਸ਼ ਕਰਾਂਗੇ ਤੇ ਅੱਜ ਵਾਲੇ ਉਪਰਾਲੇ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਖਾਸ ਕਰਕੇ ਕਰਨ ਭਰਾ ਉਹਨਾਂ ਦਾ ਸਵੇਰ ਤੋਂ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਦੇ ਜਿਹੜੇ ਉਪਰਾਲੇ ਨੇ ਉਹ ਕਰਦੇ ਰਹੀਏ। ਜੀ। ਇਹ ਕਿਤੇ ਨਾ ਕਿਤੇ ਲੱਗਦਾ ਕਿ ਕਿ ਅਸੀਂ ਅਕਸਰ ਗੱਲ ਕਰਦੇ ਹਾਂ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਪੰਜਾਬੀ ਇਤਿਹਾਸ ਦੇ ਪੰਜਾਬ ਦੇ ਇਤਿਹਾਸ ਤੇ ਬਹੁਤ ਮਾਣਮੱਤਾ ਇਤਿਹਾਸ ਹੈ ਸਿੱਖ ਪੰਥ ਦਾ। ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਵਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਉਦਮ ਕਰਦੇ ਨੇ ਤੁਹਾਨੂੰ ਲੱਗਦਾ ਉਮੀਦ ਹੈ ਕਿ ਲੋਕ ਪਿਆਰ ਕਰਨਗੇ ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ ਆ ਮੈਂ ਮੈਂ ਉਹੀ ਗੱਲ ਕਹਿਣਾ ਜੀ ਇਹ ਨਾ ਥੋੜੀ ਜੀ ਸਾਡੀ ਵੀ ਲੋਕਾਂ ਤੱਕ ਇੱਕ ਸ਼ਿਕਾਇਤ ਜ਼ਰੂਰ ਹੈਗੀ ਆ ਪਰ ਕਲਾਕਾਰ ਦਾ ਫੇਸ ਹੈ ਜਿਹੜਾ ਮੂਰੇ ਹੋ ਜਾਂਦਾ ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ ਉਹ ਹੁਣ ਅਮਰ ਨੇ ਭਰਾ ਨੇ ਇਹ ਕਹਾਣੀ ਸਿਰਜੀ ਉਸ ਤੋਂ ਬਾਅਦ ਉਹਨੂੰ ਡਾਇਰੈਕਟ ਕੀਤਾ ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ ਤੇ ਸਟਰਗਲ ਕੀਤੀ ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਹੈ ਇਹਨਾਂ ਦੀਆਂ ਫਿਲਮਾਂ ਲਈ ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਹੈ ਕਿ ਜਿਨ੍ਹਾਂ ਨੇ ਤੁਸੀਂ ਦੇਖੋ ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦਿੰਨਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ ਚਲੋ ਉਹ ਚ ਨਾਂ ਆਪਾਂ ਜਾਈਏ ਬਹੁਤ ਵੱਡਾ ਨਾਂ ਸਾਰਿਆਂ ਨੂੰ ਪਤਾ ਹੈ ਫਿਲਮ ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ ਇਹਨਾਂ ਦੀ ਇਹ ਪਹਿਲੀ ਫਿਲਮ ਹੈ ਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ ਫਿਲਮ ਕਰਾਂ ਜਿੱਦੇ ਨਾਲ ਚਾਰ ਪੈਸੇ ਆਉਣ ਤੇ ਅੱਗੇ ਫਿਰ ਸੋਚਾਂਗੇ ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ ਫਿਲਮ ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤੁਹਾਡਾ ਵੱਡਾ ਧੰਨਵਾਦ। ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ ਕਿਉਂਕਿ ਪੈਸੇ ਲੱਗਦੇ ਆ ਜੀ। ਇਦਾਂ ਦੀਆਂ ਫਿਲਮਾਂ ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ। ਦੁੱਗਣੇ ਤੋਂ ਵੀ ਕਹਦੀਏ ਤਿੱਗਣੇ ਲੱਗਦੇ ਆ। ਪਰ ਫਿਰ ਵੀ ਇੱਕੋ ਸੋਚ ਦਿਲ ਚ ਰੱਖ ਕੇ ਵੀ ਨਹੀਂ ਯਾਰ ਇੱਥੋਂ ਹੀ ਪਤਾ ਲੱਗਦਾ ਨਾ ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ। ਇੱਥੇ ਟੁੱਟਿਆ ਦੇਖੋ ਫਿਲਮਾਂ ਬਣਾ ਰਹੇ ਆ 20 ਕਰੋੜ ਰੁਪਏ ਫਿਲਮ ਤੇ ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਰਾਂ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਸ਼ ਕਰਦੇ ਹੋ ਨਾਰਮਲੀ ਕਰੋ ਗਾਣੇ ਸੁਣੋ ਇੱਕ ਉਮਰ ਹੁੰਦੀ ਹੈ ਕਮੇਡੀ ਫਿਲਮਾਂ ਦੇਖੋ ਸਾਰਾ ਕੁਝ ਫਿਲਮਾਂ ਦੇਖੋ ਇਕੱਲੀ ਸਾਡੀ ਨਹੀਂ ਜਦੋਂ ਕੋਈ ਐਦਾਂ ਦੀ ਫਿਲਮ ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਫਿਰ ਤੁਸੀਂ ਸਾਡੇ ਤੇ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹ ਜਿਹੇ ਗਾਣੇ ਨਹੀਂ ਆਉਂਦੇ ਤੁਸੀਂ ਇਹ ਜੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ ਮੈਂ ਕੋਈ ਤੁਹਾਨੂੰ ਉਦੇਸ਼ ਨਹੀਂ ਦਿੰਦਾ ਮੈਂ ਨਾ ਮੇਰਾ ਏਡਾ ਦਾਦਾ ਤੇ ਨਾ ਮੇਰੀ ਏਡੀ ਏਕਾਤ ਹੈ ਮਹਾਰਾਜ ਦੇ ਘਰ ਮੂਰੇ ਖੜਾ ਮ ਆਉਂਦੇ ਆਂ ਬੱਚਿਆਂ ਨਾਲ ਕਿਉਂਕਿ ਮੈਂ ਇਹ ਫਿਲਮ ਦੇਖ ਚੁੱਕੀ ਹਾਂ ਤੇ ਜਦੋਂ ਮੈਂ ਪਹਿਲੀ ਵਾਰੀ ਫਿਲਮ ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆਂ ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਆ ਪਰ ਜਿਵੇਂ ਹੁਣ ਬਣਾਈ ਆ ਤੁਸੀਂ ਜ਼ਰੂਰ ਦੇਖ ਕੇ ਆਓ ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ ਸੋ ਮੇਰੀ ਇਹ ਬੇਨਤੀ ਆ ਤੁਹਾਨੂੰ ਸਭ ਨੂੰ ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ ਇੱਥੇ ਸ਼ਹਿਰਾਂ 'ਚ ਰਹਿੰਦੇ ਨੇ ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ ਕਿਉਂਕਿ ਅੱਜਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ 4 ਘੰਟੇ ਦੀ ਕਿਤਾਬ ਜਾਂ 3 ਦਿਨਾਂ 'ਚ ਕੋਈ ਕਿਤਾਬ ਪੜੇ ਇਹ ਅਸੀਂ ਪੂਰੀ ਫਿਲਮ ਤੁਹਾਡੇ ਲਈ 2 ਘੰਟੇ ਇੱਕ ਬਣਾਈ ਆ ਜਿਹੜੀ ਤੁਹਾਨੂੰ ਦੇਖ ਕੇ ਸਮਝ ਚ ਆ ਜੂਗੀ ਕਿ ਸਾਡਾ ਇਤਿਹਾਸ ਕੀ ਸੀ ਪਹਿਲੀ ਗੱਲ ਹੈ ਤੇ ਬੀਬੀ ਰਜਨੀਦੀ ਸ਼ਿੱਦਤ ਕੀ ਸੀ ਜਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਆ ਨਾ ਮਹਾਰਾਜ ਦੇ ਦਰ ਤੇ ਬੰਦਾ ਤਾਂ ਹੀ ਆਉਂਦਾ ਨੇ ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ ਤੇ ਇਹ ਬੀਬੀ ਰਜਨੀਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਾਈ ਹੋਇਆ ਤੁਸੀਂ ਜ਼ਰੂਰ ਇਸ ਫਿਲਮ 'ਚ ਦੇਖਿਓ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੀਆਂ ਪਰਿਵਾਰਾਂ ਨਾਲ ਥੋੜੀ ਸ਼ਾਂਤ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘਟ ਗਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਵਗੈਰਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੇ 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰੀਲੀਜ਼ ਹੋਊਗੀ ਬਹੁਤ ਜੀ ਅਮਨ ਤੁਹਾਡਾ ਡੈਬਿਊ ਵੈਰ ਉਸੇ ਡੈਬਿਊ ਇਸ ਮੂਵੀ ਤੋਂ ਕਰ ਰਹੇ ਹੋ ਨਹੀਂ ਨਹੀਂ ਜੀ ਇਹ ਤਾਂ ਇਹ ਤਾਂ ਮੈਂ ਮੂਵੀ ਦੇ ਵਿੱਚ ਵੀ ਇਹਨਾਂ ਦੀਆਂ ਤਿੰਨ ਫਿਲਮਾਂ ਸੁਪਰ ਹਿੱਟ ਨੇ ਜੀ ਪਹਿਲਾਂ ਵਾਰਨਿੰਗ ਇਹਨਾਂ ਨੇ ਬਣਾਈ ਹਾਂਜੀ ਮਤਲਬ ਇੱਕ ਐਸੀ ਕਹਿ ਸਕਦੇ ਆ ਕਿ ਤੁਸੀਂ ਇੱਕ ਵੱਖਰਾ ਜ਼ੋਨ ਲੈ ਕੇ ਆ ਰਹੇ ਹੋ ਹਾਂ ਨਹੀਂ ਮੈਂ ਦੋ ਵਾਰਨਿੰਗ ਬਣਾਈਆਂ ਤੇ ਚਲੋ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਦੋਵੇਂ ਫਿਲਮਾਂ ਹਿੱਟ ਗਈਆਂ ਤੇ ਮੇਰੇ ਮਦਰ ਆਂਦੇ ਇੱਕ ਦਿਨ ਕੀ ਤੂੰ ਨਾ ਕੋਈ ਆਪਣੇ ਇਤਿਹਾਸ ਤੇ ਫਿਲਮ ਬਣਾ ਹੂੰ ਕਿ ਚੋਂ ਚਲਾ ਆ ਤੇ ਫਿਲਮਾਂ ਬਣਾਈ ਜਾਂਣਾ ਵਾ ਤੇ ਇਹ ਸਾਡੇ ਵੇਖਣ ਵਾਲੀਆਂ ਨਹੀਂ ਹੈਗੀਆਂ ਤੇ ਫਿਰ ਮੈਨੂੰ ਉੱਥੋਂ ਫਿਰ ਇੱਕ ਕਹਾਣੀ ਇੱਕ ਫੋਟੋ ਸੀ ਫੋਲਡਰ ਤੋਂ ਸਾਨੂੰ ਬੀਬੀ ਰਜਨੀ ਦੀ ਜੋ ਮੈਂ ਫੋਟੋ ਦੇਖੀ ਤੇ ਉਤੋਂ ਫਿਰ ਕਹਾਣੀ ਦਾ ਕੋਈ ਆਈਡੀ ਆਇਆ ਤੇ ਫਿਰ ਮੈਂ ਥਾਲੀ ਸਾਹਿਬ ਕਰਨ ਮੇਰੇ ਕੋ ਜਾਂ ਤੀਜੀ ਭਾਈ ਉਹਨਾਂ ਕੋ ਗਿਆ ਮੈਂ ਕਿਹਾ ਆਪਣੇ ਕੋ ਆਹ ਕਹਾਣੀ ਆ ਤੇ ਫਿਰ ਜਦੋਂ ਅਸੀਂ ਉਹ ਕਹਾਣੀ ਦੇ ਬਾਰੇ ਰਿਸਰਚ ਕੀਤੀ ਸਾਨੂੰ ਇਹ ਪਤਾ ਲੱਗੇ ਕਿ ਅੱਜ ਦਾ ਜਿਹੜਾ ਯੂਥ ਆ ਉਹਨੂੰ ਬੜੇ ਕੇ ਯੂਥ ਨੂੰ ਪਤਾ ਹੀ ਨਹੀਂ ਇਸ ਕਹਾਣੀ ਬਾਰੇ ਬਿਲਕੁਲ ਆਪਣਾ ਗੁਰਦੁਆਰਾ ਵੀ ਹੈਗਾ ਜੀ ਆਪਣਾ ਸੀਬੀਬੀ ਰਜਨੀ ਜੀ ਉੱਥੇ ਮੈਂ ਉੱਥੇ ਗਿਆ ਤੇ ਉਹ ਵੀ ਕਹਿੰਦੇ ਕਿ ਕਿਸੇ ਨੂੰ ਆਪਣਾ ਇਤਿਹਾਸ ਨਹੀਂ ਪਤਾ ਤੁਸੀਂ ਬਹੁਤ ਵਧੀਆ ਕਰ ਰਹੇ ਹੋ ਕਿ ਆ ਤੁਸੀਂ ਫਿਲਮ ਬਣਾਓ ਉਹ ਕਹਿੰਦੇ ਕਿ ਅਸੀਂ ਵੀ ਤੁਹਾਡਾ ਪੂਰਾ ਪੂਰਾ ਸਾਥ ਦੇਵਾਂਗੇ ਫਿਰ ਮੈਂ ਤੇ ਕਰਨ ਵੀਰਾ ਉੱਥੇ ਗਏ ਉੱਥੋਂ ਉਹਨਾਂ ਤੋਂ ਪਰਮਿਸ਼ਨ ਲਈ ਕਿ ਹਾਂ ਫਿਰ ਉਹਨਾਂ ਤੋਂ ਕਹਾਣੀ ਵੀ ਪੁੱਛੀ ਕਿ ਹੋਰ ਸਾਡੇ ਕੋ ਕੋਈ ਕਮੀ ਪੇਸ਼ ਨਹੀਂ ਆ ਰਿਹਾ ਜੀ ਤੇ ਹੋਰ ਫਿਰ ਬਲਦੇਵ ਭਾਜੀ ਹੈਗੇ ਆ ਬਹੁਤ ਪੁਰਾਣੇ ਰਾਈਟਰ ਆ ਫਿਰ ਉਹਨਾਂ ਦਾ ਸਹਿਯੋਗ ਲਿਆ ਸਾਰਿਆਂ ਦਾ ਤੇ ਕਰ ਕਰਾ ਕੇ ਅਸੀਂ ਤੁਸੀਂ ਟੀਜ਼ਰ ਸਾਰਿਆਂ ਨੇ ਦੇਖ ਲਿਆ ਹਾਂਜੀ ਹਾਂਜੀ ਕਿੱਦਾਂ ਦਾ ਬਣਿਆ ਤੇ ਤੁਹਾਨੂੰ ਇੰਨੀ ਹੀ ਗਾਰੰਟੀ ਦਿੰਦੇ ਆ ਕਿ ਅਸੀਂ ਫਿਲਮ ਦੇ ਵਿੱਚ ਹੀ ਨਰਾਸ਼ ਨਹੀਂ ਕਰਾਂਗੇ ਠੀਕ ਹੈ ਜੀ ਤੇ ਹੁਣ ਤੁਸੀਂ ਇਲਾਮਾ ਦਿੰਦੇ ਹੋ ਕਿ ਕੋਈ ਚੰਗੀ ਫਲਮ ਲੈ ਕੇ ਆਓ ਚੰਗੀ ਫਲਮ ਲੈ ਕੇ ਆਓ ਹੁਣ ਆ ਹੀ ਆਪਣੇ ਇਤਿਹਾਸ ਤੇ ਫਲਮ ਲੈ ਕੇ ਆਏ ਆ ਤੇ ਹੁਣ ਤੁਸੀਂ ਇਹਨੂੰ ਪੂਰਾ ਪਿਆਰ ਦਿਓ ਆਸ਼ੀਰਵਾਦ ਦਿਓ ਤੇ ਬਾਸ ਸਾਡੀ ਇਹ ਹੀ ਠੀਕ ਹੈ ਥੈਂਕ ਯੂ ਥੈਂਕ ਯੂ ਬਹੁਤ ਮੇਰਬਾਨੀ